ਮਨਾ ਰਹੇ ਹੋ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ।
ਅੱਜ ਸੌਵਾਂ ਜਨਮ ਦਿਨ ਆ ਅ, ਅਟਲ ਜੀ ਦਾ, ਔਰ ਇਹਨਾਂ ਨੇ ਭਾਈਚਾਰਕ ਸਾਂਝ, ਦੇਸ਼ ਦੀ ਏਕਤਾ ਅਖੰਡਤਾ ਲਈ ਔਰ ਜੋ ਯੋਗਦਾਨ ਪਾਇਆ ਉਹ ਬਹੁਤ ਬੜਾ ਸੀ, ਔਰ ਪੰਜਾਬ ਦੇ ਲਈ ਤਾਂ ਇਹਨਾਂ ਦਾ ਬਹੁਤ ਬੜਾ ਯੋਗਦਾਨ ਆ। ਜਿਹੜੀ ਅਟਲ ਜੀ ਅਤੇ ਬਾਦਲ ਸਾਹਿਬ ਦੀ ਜੋੜੀ ਬਣੀ ਸੀ, ਜਦੋਂ ਕਿ ਪੰਜਾਬੀਆਂ ਦੀਆਂ ਦੁਨੀਆ ਭਰ 'ਚ ਤਲਾਸ਼ੀਆਂ ਲਈਆਂ ਜਾਂਦੀਆਂ ਸੀ, ਇਹਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਸੀ, ਅਤੇ ਉਸ ਵੇਲੇ ਦੁਬਾਰਾ ਮਾਨ ਸਨਮਾਨ ਬਹਾਲ ਕਰਨ 'ਚ ਅਟਲ ਜੀ ਦਾ ਬਹੁਤ ਬੜਾ ਯੋਗਦਾਨ ਆ। ਅਤੇ ਨਹੀਂ ਤਾਂ ਦੇਸ਼ ਦੀ ਏਕਤਾ ਨੂੰ, ਯੂਨਿਟੀ ਨੂੰ ਔਰ ਦੇਸ਼ ਦੇ ਵਿਕਾਸ 'ਤੇ ਔਰ ਦੇਸ਼ ਦੀ ਸ਼ਾਂਤੀ 'ਤੇ, ਅਮਨ ਭਾਈਚਾਰਾ, ਉਹਦੇ 'ਤੇ ਬਹੁਤ ਬੜਾ ਅਸਰ ਪੈ ਰਿਹਾ ਸੀ। ਮੈਂ ਸਮਝਦਾ ਅੱਜ ਦੇ ਦਿਨ ਅਸੀਂ ਜੋ ਉਹਨਾਂ ਨੂੰ ਯਾਦ ਕਰ ਰਹੇ ਹਾਂ, ਮਹਾਂਪੁਰਸ਼ ਸੀ ਔਰ ਦੇਸ਼ ਨੂੰ ਉਹਨਾਂ ਨੇ ਬਹੁਤ ਯੋਗ ਅਗਵਾਈ ਦਿੱਤੀ। ਔਰ ਉਸ ਵੇਲੇ ਪੂਰੀ ਦੁਨੀਆ 'ਚ ਰਿਸੈਸ਼ਨ ਸੀ ਅਤੇ ਅਟਲ ਜੀ ਨੇ ਜੋ ਕਿਸਾਨ ਹਿੱਤ 'ਚ ਕੰਮ ਕੀਤੇ ਔਰ ਖੇਤੀ ਦੀ ਪੈਦਾਵਾਰ ਚੰਗੀ ਹੋਈ, ਉਸ ਕਰਕੇ ਦੁਨੀਆ 'ਚ ਦੇ ਰਿਸੈਸ਼ਨ ਦਾ ਕਿਤੇ ਵੀ ਹਿੰਦੁਸਤਾਨ 'ਚ ਅਸਰ ਦਿਖਾਈ ਨਹੀਂ ਦਿੱਤਾ। ਉਹਨਾਂ ਦੀ ਬਹੁਤ ਦੂਰ ਦ੍ਰਿਸ਼ਟੀ ਸੀ ਆਰਥਿਕ ਨੀਤੀ ਦੇ ਬਾਰੇ ਵੀ ਔਰ ਉਹਨਾਂ ਦਾ ਯੋਗਦਾਨ ਵੀ, ਔਰ ਪੂਰੇ ਦੇਸ਼ ਨੂੰ ਨਾਲ ਲੈ ਕੇ ਚੱਲਣਾ, ਚੌਵੀ ਦਲਾਂ ਦਾ ਇਕੱਠ, ਉਸ ਨੂੰ ਨਾਲ ਲੈ ਕੇ ਚੱਲਣਾ, ਇੱਕ ਵੀ ਨਾਰਾਜ਼ ਨਾ ਹੋਵੇ, ਇੱਕ ਵੀ ਨਿਰਾਸ਼ ਨਾ ਹੋਵੇ, ਆਪੋਜੀਸ਼ਨ ਵੀ ਠੀਕ ਰਹੇ। ਔਰ ਦੁਨੀਆ ਨੂੰ ਉਹਨਾਂ ਨੇ ਐਸਾ ਲੋਕਤੰਤਰ ਦੇ ਬਾਰੇ ਸਿਖਾਇਆ ਕਿ ਆਪੋਜੀਸ਼ਨ ਦਾ ਰੋਲ ਕੈਸਾ ਹੋਣਾ ਚਾਹੀਦਾ। ਜਦੋਂ ਨਰਸਿਮਹਾ ਰਾਓ ਜੀ ਦੀ ਸਰਕਾਰ ਸੀ, ਉਹਨਾਂ ਨੂੰ ਯੂ ਐਨ ਓ 'ਚ ਭੇਜਿਆ ਤਾਂ ਉਹਨਾਂ ਨੇ ਉੱਥੇ ਦੇਸ਼ ਦਾ ਪੱਖ ਵੀ ਰੱਖਿਆ, ਆਪਣੇ ਪ੍ਰਧਾਨ ਮੰਤਰੀ ਦਾ, ਆਪਣੀ ਸਰਕਾਰ ਦਾ। ਔਰ ਜਦੋਂ ਵਾਪਸ ਆਇਆਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਜੋ ਪ੍ਰਧਾਨ ਮੰਤਰੀ ਹੁੰਦਾ ਪੂਰੇ ਦੇਸ਼ ਦਾ ਹੁੰਦਾ, ਸਰਕਾਰ ਪੂਰੇ ਦੇਸ਼ ਦੀ ਹੁੰਦੀ ਆ, ਉੱਥੇ ਮੇਰਾ ਫਰਜ਼ ਬਣਦਾ ਸੀ ਇਹ ਕਰਨ ਦਾ ਔਰ ਇੱਥੇ ਵਿਰੋਧ ਕਰੂੰਗਾ ਪਾਰਲੀਮੈਂਟ ਦੇ ਅੰਦਰ। ਇਹ ਉਹਨਾਂ ਨੇ ਦੱਸਿਆ। ਅਤੇ ਇਹ ਮੇਰਾ ਖਿਆਲ ਹੈ ਜੇ ਅੱਜ ਦੇ ਲੀਡਰ ਰਾਹੁਲ ਗਾਂਧੀ ਜੀ ਆਪੋਜੀਸ਼ਨ ਲੀਡਰ ਨੇ, ਉਹ ਵੀ ਉਹਨਾਂ ਤੋਂ ਕੁਛ ਪ੍ਰੇਰਣਾ ਲੈ ਲੈਣ, ਸਿੱਖਿਆ ਲੈ ਲੈਣ, ਤਾਂ ਦੇਸ਼ ਦਾ ਅਤੇ ਲੋਕਤੰਤਰ ਦਾ ਬਹੁਤ ਬੜਾ ਭਲਾ ਹੋਏਗਾ ਔਰ ਮਜ਼ਬੂਤੀ ਹੋਏਗੀ। ਔਰ ਲੋਕਤੰਤਰ ਦੀ ਜੋ ਟ੍ਰੇਨਿੰਗ ਦੇਸ਼ ਵਾਸੀਆਂ ਨੂੰ ਉਹਨਾਂ ਨੇ ਦਿੱਤੀ, ਅੱਜ ਤੱਕ ਕਿਸੇ ਨੇ ਨਹੀਂ ਦਿੱਤੀ।
ਦੇਸ਼ ਦੇ ਔਰ ਭਾਜਪਾ ਦੇ ਸਾਬਕਾ ਜਿਹੜੇ ਪ੍ਰਧਾਨ ਮੰਤਰੀ ਜਿਹੜੇ ਬਣੇ ਸੀ, ਉਹਨਾਂ ਦਾ ਜਨਮ ਦਿਨ ਅੱਜ ਜਿਹੜੇ ਮਨਾ ਰਹੇ ਹੋ, ਔਰ ਭਾਜਪਾ ਦੇ ਨੇਤਾਵਾਂ ਦੀ, ਲੋਕਾਂ ਦੀ ਕਾਫੀ ਸੰਖਿਆ ਕਾਫੀ ਘੱਟ ਦਿਖ ਰਹੀ ਹੈ, ਕੀ ਕਾਰਨ ਲੱਗਦਾ?
ਨਹੀਂ, ਇਹ ਤਾਂ ਅਚਾਨਕ ਹੀ ਬਣਿਆ ਕਿਉਂਕਿ ਇਹ ਸ਼ਰਧਾ ਸਾਰਿਆਂ ਦੀ ਅਤੇ ਕਿਸੇ ਨੂੰ ਮੈਸੇਜ ਲੱਗਣ 'ਚ ਕਮੀ ਰਹਿ ਗਈ ਹੋਣੀ ਹੈ, ਉਹ ਕੋਈ ਐਸੀ ਗੱਲ ਨਹੀਂ ਹੈ। ਸੰਖਿਆ ਦੀ ਕੋਈ ਗੱਲ ਨਹੀਂ ਹੁੰਦੀ, ਭਾਵਨਾ ਦੀ ਗੱਲ ਹੁੰਦੀ ਹੈ। ਭਾਵਨਾ ਕੈਸੀ ਹੈ, ਜੈਸੀ ਜਿਸਕੀ ਭਾਵਨਾ ਵੈਸਾ ਉਸਕਾ ਰੂਪ।
ਦੇਸ਼ ਦੇ
ਠੀਕ ਹੈ।
ਦੇਸ਼ ਦੇ ਵਿੱਚ ਤੀਜੀ ਵਾਰੀ ਸਰਕਾਰ ਬਣੀ ਹੈ ਬੀਜੇਪੀ ਦੀ। ਇਸ ਬੀਜੇਪੀ ਸਰਕਾਰ ਦੇ ਵਾਜਪਾਈ ਦਾ ਕਿੰਨਾ ਯੋਗਦਾਨ ਦੇਖਦੇ ਹੋ ਤੁਸੀਂ?
ਸਾਰਾ ਹੀ ਯੋਗਦਾਨ ਉਹਨਾਂ ਦਾ, ਅਟਲ ਜੀ ਅਡਵਾਨੀ ਜੀ ਦਾ। ਔਰ ਦੀਨ ਦਿਆਲ ਉਪਾਧਿਆਇ ਜੀ ਦਾ, ਡਾਕਟਰ ਸ਼ਾਮਾ ਪ੍ਰਸਾਦ ਮੁਖਰਜੀ ਦਾ, ਇਹਨਾਂ ਦੇ ਯੋਗਦਾਨ ਨੇ, ਕੁਸ਼ਾਭਾਊ ਠਾਕਰੇ ਜੀ ਦਾ। ਮੈਂ ਨਾਮ ਲਵਾਂ ਤਾਂ ਬਹੁਤ ਜ਼ਿਆਦਾ ਨਾਮ ਨੇ, ਮੈਨੂੰ ਤਾਂ ਸਾਰੇ ਹੀ ਯਾਦ ਆ ਔਰ ਮੈਨੂੰ ਬਹੁਤ ਜ਼ਿਆਦਾ ਕੰਮ ਕਰਨ ਦਾ ਵੀ ਨਾਲ ਰਹਿ ਕੇ ਮੌਕਾ ਮਿਲਿਆ ਆਲ ਇੰਡੀਆ ਲੈਵਲ 'ਤੇ। ਇਸ ਕਰਕੇ ਉਹਨਾਂ ਦਾ ਚਰਿੱਤਰ ਔਰ ਉਹਨਾਂ ਦਾ ਵਿਵਹਾਰ, ਉਹ ਉਹਨਾਂ ਦਾ ਆਚਰਣ ਜਿਹੜਾ ਉਹ ਅੱਜ ਦੇ ਲੀਡਰਾਂ 'ਚ ਬਹੁਤ ਘੱਟ ਲੱਭਦਾ।
ਦੇਸ਼ ਦੇ ਵਿੱਚ ਤਾਂ ਤੀਜੀ ਵਾਰੀ ਸਰਕਾਰ ਆ ਗਈ, ਪੰਜਾਬ ਦੇ ਵਿੱਚ ਵੀ ਉਮੀਦ ਹੈ ਬੀਜੇਪੀ ਦੀ ਸਰਕਾਰ ਆਉਣ ਦੀ?
ਦੇਖੋ, ਜਿੱਤਣ ਲਈ ਤਾਂ ਸਾਰੇ ਹੀ ਲੜਦੇ ਆ, ਹਾਰਨ ਲਈ ਤਾਂ ਕੋਈ ਨਹੀਂ ਲੜਦਾ। ਇਸ ਕਰਕੇ ਕੋਸ਼ਿਸ਼ ਕਰਾਂਗੇ, ਲੋਕਾਂ 'ਚ ਜਾਣਾ ਪੈਂਦਾ। ਜਿਸ ਤਰ੍ਹਾਂ ਅੱਜ ਅਸੀਂ ਚੱਲ ਰਹੇ ਹਾਂ ਤਾਂ ਉਹ ਤਰੀਕਾ ਸਾਨੂੰ ਬਦਲਣਾ ਪੈਣਾ।